ਗੁਰੂ, ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਗਰੀਬ ਨਿਵਾਜ ਜੀ ਦਾ ਪਵਿੱਤਰ ਪਾਵਨ ਇਤਿਹਾਸ। ਆਪ ਜੀ ਕ੍ਰਿਸ਼ਨ ਦੀ ਜਨਮ ਭੂਮੀ ਵਿੱਚ ਗਏ, ਜਿੱਥੇ ਲੋਕ ਕੋਈ ਕ੍ਰਿਸ਼ਨ ਬਣਿਆ ਤੇ ਕੋਈ ਗੋਪੀਆਂ ਬਣੀਆਂ ਹੋਈਆਂ ਨੇ ਔਰਤਾਂ, ਤੇ ਅਖਾੜਾ ਮਚਾ ਕੇ ਤੇ ਰਾਸ ਲੀਲਾ ਖੇਡ ਰਹੀਆਂ ਨੇ। ਆਪ ਜੀ ਕਦੇ ਗੁਰਬਾਣੀ ਪੜ੍ਹੋਗੇ ਧਿਆਨਪੂਰਵਕ ਤਾਂ ਸਮਝ ਆਏਗੀ, ਗੁਰਬਾਣੀ ਵਿੱਚ ਬਹੁਤ ਵਾਰ ਰਾਸ ਲੀਲਾ ਦਾ ਖੰਡਨ ਕੀਤਾ ਹੈ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵੈ ਝਾਟੈ ਪਾਏ, ਵੇਖੈ ਲੋਕ ਹੱਸੇ ਕਰ ਜਾਏ। ਫੇਰ ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ, ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਤੇ ਇਸ ਤੋਂ ਛੁੱਟ ਹੋਰ ਵੀ ਬਹੁਤ ਸਾਰੇ ਸ਼ਬਦ ਮਹਾਰਾਜ ਜੀ ਨੇ ਉਚਾਰਨ ਕੀਤੇ। ਗੁਰੂ ਕੇ ਇਤਿਹਾਸ ਵਿੱਚ ਵੀ ਅਨੇਕਾਂ ਸਾਖੀਆਂ ਨੇ ਕਿ ਰਾਸ ਲੀਲਾ ਵੇਖਣ ਤੋਂ ਮਹਾਰਾਜ ਜੀ ਨੇ ਮਨ੍ਹਾ ਕੀਤਾ। ਇਹ ਸਾਰਾ ਕੁਝ ਉੱਥੇ ਕੌਤਕ ਹੋਣ ਲੱਗਿਆ ਤੇ ਮਹਾਰਾਜ ਜੀ ਨੇ ਇਹ ਰਾਸ ਲੀਲਾ ਵੇਖ ਕੇ, ਜਿੱਥੇ ਬੀਬੀਆਂ ਗੋਪੀਆਂ ਬਣੀਆਂ ਤੇ ਮਰਦ ਕ੍ਰਿਸ਼ਨ ਬਣੇ, ਆਪਣੇ ਆਚਰਣ ਧਰਮ, ਮਾਨ ਮਰਜ਼ਾਦਾ, ਪਰਿਵਾਰ, ਮਾਈ ਬਾਪ ਅਤੇ ਭਰਾਵਾਂ ਦੀ ਇੱਜ਼ਤ ਪਤ ਅਬਰੂ ਦਾ ਵੀ ਧਿਆਨ ਨਹੀਂ ਰੱਖਿਆ ਜਾਂਦਾ, ਤੇ ਉਹਨੂੰ ਇੱਕ ਧਰਮ ਦੀ ਜਿਹੜੀ ਲੀਲਾ ਹੈ ਉਹ ਦਰਸਾਇਆ ਜਾਂਦਾ। ਮਹਾਰਾਜ ਨੇ ਉੱਥੇ ਬਹੁਤ ਸਾਰੇ ਕਟਾਸ਼ ਕੀਤੇ ਵੀ ਇਹ ਕਲਯੁਗ ਦਾ ਵਰਤਾਰਾ ਵਰਤ ਰਿਹਾ। ਆਖ ਗੁਣਾ ਕਲ ਆਈਐ, ਆਖ ਗੁਣਾ ਕਲ ਆਈਐ, ਆਖ ਗੁਣਾ ਕਲ ਆਈਐ। ਵੀ ਕਲਯੁਗ ਆ ਗਿਆ ਜੀ, ਕਲਯੁਗ ਆ ਗਿਆ ਜੀ, ਕਲਯੁਗ ਆ ਗਿਆ। ਪੁੱਛਿਆ ਕਿਵੇਂ ਆਇਆ ਕਲਯੁਗ, ਵੀ ਕਿਵੇਂ ਪਤਾ ਲੱਗਦਾ? ਫਿਰ ਮਹਾਰਾਜ ਨੇ ਉੱਥੇ ਸ਼ਬਦ ਉਚਾਰਨ ਕੀਤਾ ਤੇ ਇਹਦੇ ਅਰਥ ਵੀ ਨਾ ਮਹਾਰਾਜ ਨੇ ਆਪ ਕੀਤੇ ਆ। ਅੱਜ ਦੀ ਕਥਾ ਵਿੱਚ ਆਏਗਾ ਵੀ ਇੱਥੋਂ ਦੇ ਲੋਕਾਂ ਨੇ ਕਿਹਾ, ਮਹਾਰਾਜ ਜਿਹੜਾ ਤੁਸੀਂ ਸ਼ਬਦ ਗਾਵਿਆ ਰਾਮਕਲੀ ਰਾਗ ਦੇ ਵਿੱਚ, ਉਹਦੇ ਅਰਥ ਵੀ ਆਪੇ ਕਰੋ। ਵੈਸੇ ਅਕਸਰ ਅਸੀਂ ਜਦੋਂ ਕਥਾ ਵਿੱਚ ਕੋਈ ਸ਼ਬਦ ਆਉਂਦਾ ਤੇ ਉਹਦੇ ਅਸੀਂ ਅਰਥ ਕਰਦੇ ਹਾਂ, ਤੇ ਇਸ ਸ਼ਬਦ ਦਾ ਅਰਥ ਇੱਥੇ ਕੱਲ੍ਹ ਦੀ ਕਥਾ ਵਿਸ਼ਰਾਮ ਤੇ ਆਈ ਸੀ, ਪਰ ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ ਤੁਸੀਂ ਇਹ ਸ਼ਬਦ ਦੇ ਅਰਥ ਦੱਸੋ। ਫਿਰ ਮਹਾਰਾਜ ਸਾਹਿਬ ਆਪ ਆਪਣੇ ਸ਼ਬਦ ਦੇ ਅਰਥ ਆਪਣੇ ਮੁਖ ਤੋਂ ਫਰਮਾਉਂਦੇ ਨੇ। ਤੇ ਮੇਰੇ ਮਨ ਵਿੱਚ ਖਿਆਲ ਆਇਆ ਵੀ ਜਿਸ ਸ਼ਬਦ ਦੇ ਅਰਥ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਕੀਤੇ ਹੋਣ ਖੁਦ, ਉੱਥੇ ਸਿੱਖ ਅਰਥ ਕਰੇ ਫਿਰ ਜ਼ਿਆਦੀ ਕੋਈ ਖੇਡ ਵੀ ਨਹੀਂ ਬਣਦੀ। ਔਰ ਵੈਸੇ ਵੀ ਗੁਰਬਾਣੀ ਦੀ ਲੜੀਵਾਰ ਕਥਾ ਚੱਲਦੀ ਹੋਵੇ ਤਾਂ ਖੇਡ ਵੱਖਰੀ ਹੈ। ਅੱਜ ਗੁਰੂ ਗਰੀਬ ਨਵਾਜ ਮਹਾਰਾਜ ਉਹ ਆਪਣੀ ਹੀ ਬਾਣੀ ਦੇ ਆਪ ਅਰਥ ਕਰ ਰਹੇ ਨੇ ਤੇ ਉਹਦਾ ਉਲੱਥਾ ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਕੀਤਾ। ਕਲਯੁਗ ਦੇ ਲੱਛਣ ਦੱਸੇ ਨੇ ਵੀ ਇਹ ਕਲਯੁਗ ਆ ਗਿਆ, ਉਹਦੇ ਕੀ ਲੱਛਣ ਨੇ ਮਹਾਰਾਜ।